ਸ਼ਾਮਾਂ ਸਾਡੇ ਆਏ ਹੋ ਤੁਹਾਡੇ।
ਸਰ, ਅੱਜ ਪਹੁੰਚੇ ਤੁਸੀਂ ਅਕਾਲ ਤਖਤ ਸਾਹਿਬ।
ਦੇਖੋ, ਮੈਂ ਬਾਹਰ ਗਿਆ ਹੋਇਆ ਸੀ, ਅਮਰੀਕਾ ਗਿਆ ਹੋਇਆ ਸੀ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਕੁਝ ਦਿਨਾਂ ਤੱਕ ਬਾਹਰ, ਜੇ ਤੁਸੀਂ ਇਜਾਜ਼ਤ ਦੇਵੋ ਤਾਂ ਮੈਂ ਥੋੜੇ ਦਿਨ ਬਾਅਦ ਚ ਆ ਜਾਂ। ਸੋ ਮੈਂ ਹੁਣ ਉੱਥੋਂ ਵਾਪਸ ਆਇਆ ਸੀਗਾ। ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੂਰੇ ਨਤਮਸਤਕ ਹੋ ਕੇ, ਪੂਰਾ ਸਾਰਾ ਕੁਝ ਸੌਦੇ ਕੁਝ ਸਾਰਾ ਕੁਝ ਛੱਡ ਛਡਾ ਕੇ ਇੱਥੇ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੁਕਮ ਹੋਊਗਾ, ਉਹ ਸਾਡੇ ਸਿਰ ਮੱਥੇ ਤੇ ਹੋਊਗਾ। ਜੋ ਵੀ ਉਹ ਲਾ ਦੇਣਗੇ, ਉਹ ਜੋ ਹੁਕਮ ਕਰਨਗੇ, ਉਹ ਐਜ it
sir, ਅਗਰ ਸਾਹਿਬ, ਲੱਗਦਾ ਨਹੀਂ ਕਾਫੀ ਸਮਾਂ ਹੋ ਗਿਆ, ਕਿਉਂਕਿ ਪਹਿਲਾਂ ਵੀ ਇਹ ਭੁੱਲਾਂ ਚੁੱਕਾਂ ਹੋ ਜਾਣੀਆਂ ਜਿਹਨੂੰ ਮਾਫੀਆਂ ਪਹਿਲਾਂ ਮੰਗ ਲੈਣੀਆਂ ਚਾਹੀਦੀਆਂ ਸੀ, ਕਿ ਹੁਣ ਕੱਲੀਆਂ ਦੋ ਸੀਟਾਂ ਰਹੀਆਂ ਤੇ ਹੁਣ ਜਾ ਕੇ ਆਪਾਂ ਨੂੰ ਪਛਤਾਵਾ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਕਿ ਸਾਡੀ ਸਰਕਾਰ ਥੱਲੇ ਰਹਿ ਗਈ ਹੈ।
ਆਪਾਂ ਨੇ ਸ਼ਾਇਦ ਸੁਣਿਆ ਨਹੀਂ ਅਸੀਂ ਕੀ ਕਿਹਾ ਕਿ ਵੀ ਅਸੀਂ ਉਸ ਟਾਈਮ ਦੇ ਵਿੱਚ ਜਿੱਦਣ ਪਾਰਟੀ ਸਾਰਾ ਕੁਝ ਕਹਿੰਦੇ ਰਹੇ, ਪਰ ਸਾਡੀ ਗੱਲ ਨਹੀਂ ਮੰਨੀ ਗਈ। ਜਿੱਦਣ ਪਾਰਟੀ ਅਸੀਂ ਬਾਹਰ ਮੁਖਾਲਫਤ ਕਰ, ਉਹਦੀ ਕਰਕੇ ਅਸੀਂ ਬਰਦਾਸ਼ਤ ਕੀਤੀ ਹੈ, ਬੇਨਤੀ ਕੀਤੀ ਹੈ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਕੋਲ ਤੇ ਉਹ ਦੀ ਭੁੱਲ ਬਖਸ਼ਾਉਣ ਆਏ ਆ ਕਿ ਉਸ ਟਾਈਮ ਦੇ ਵਿੱਚ ਅਸੀਂ ਚੁੱਪ ਰਹੇ।
ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਲੱਗਦਾ ਕਿ ਹੁਣ ਭੁੱਲ ਬਖਸ਼ਾਉਣ ਤੋਂ ਬਾਅਦ ਕਿ ਥੋੜਾ ਅਕਾਲੀ ਦਲ ਦਾ ਗ੍ਰਾਫ ਪਾਰਟੀ ਦਾ?
ਇਹ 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 ਹੁਣ ਸਾਰੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ। ਅੱਜ ਤਾਂ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।